ਅ, ਕਿਹੜੀ ਜਗ੍ਹਾ ਤੋਂ ਆਏ ਬਾਈ?
ਆਪਾਂ ਆਏ ਆ ਭਾਜੀ ਸਪੈਸ਼ਲ ਦਿੱਲੀ ਤੋਂ।
ਅੱਛਾ, ਅ, ਕੀ ਸੀਗਾ ਸਾਰਾ ਇਹ ਟ੍ਰਿਬਿਊਟ ਦੇਣ ਦਾ?
ਭਾਜੀ, ਇਹ ਇੱਕ ਸਪੈਸ਼ਲ ਬਹੁਤ ਟਾਈਮ ਤੋਂ ਮੇਰੇ ਦਿਲ ਦਿਮਾਗ 'ਚ ਤੇ ਕੀ ਕਹਾਂ, ਪਰ ਰਾਤੀ ਨੂੰ ਮੈਨੂੰ ਨੀਂਦਰ ਨਹੀਂ ਪੈਂਦੀ ਸੀ ਭਾਜੀ। ਇਹ ਰਾਈਡ ਕਰਨ ਦਾ ਮੇਰੇ ਮਤਲਬ ਨੀਂਦਰ ਜਦ ਤੱਕ ਇੱਧਰ ਨਹੀਂ ਪਹੁੰਚਿਆ ਨਾ, ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਨਾਲੇ ਮੇਰੇ ਵੀਰ ਇੱਧਰ ਮੇਰੇ ਨਾਲ ਆਏ ਹੈ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਵਾ।
ਕਿੰਨੇ ਰਾਈਡਰ ਸੀ, ਕਿੰਨੇ ਦਿਨ ਦਾ ਟੂਰ ਸੀ, ਕਿੰਨੇ?
ਭਾਜੀ, ਦਿੱਲੀਓਂ ਤੇ ਜ- ਹੋਣ ਨੂੰ ਤਾਂ ਇੱਕ ਦਿਨ ਲੱਗਦਾ, ਲੇਕਿਨ ਅਸੀਂ ਸਪੈਸ਼ਲੀ ਇਸ ਕਰਕੇ ਦੋ ਦਿਨ ਕੀਤੇ ਆ ਤਾਂ ਕਿ ਕੋਹਰੇ ਦਾ ਟਾਈਮ ਹੈ, ਠੰਡ ਦਾ ਵੇਲਾ ਹੈ। ਇਸੇ ਕਰਕੇ ਬਾਈ ਰੱਬ ਝੂਠ ਨਾ ਬੁਲਾਵੇ, ਮੈਂ ਇੱਕ ਜਗ੍ਹਾ ਇੱਧਰੋਂ ਦੀ ਪੰਜਾਹ ਸੱਠ ਕਿਲੋਮੀਟਰ ਪਹਿਲੇ ਇੱਕ ਅਸੀਂ ਜਗ੍ਹਾ ਰਾਤੀ ਸੋਏ ਆ। ਉੱਥੇ ਸਾਰੇ ਵੀਰ ਕਮਰੇ 'ਚ ਸੁੱਤੇ ਆ, ਅਸੀਂ ਪਿਓ ਪੁੱਤ ਬਾਹਰ ਮੰਜੀ ਡਾਹ ਕੇ, ਕੰਬਲ ਲੈ ਕੇ ਤੇ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਛੋਟੀ ਜਿਹੀ ਆਪਣੇ ਮਨੋਂ ਫੀਲ ਕੀਤੀ ਹੈ ਕਿ ਠੰਡੀ ਠੰਡ ਕਿੱਦਾਂ ਹੁੰਦੀ ਹੈ ਔਰ ਕਿਸ ਵੇਲੇ ਉਸ ਵੇਲੇ ਕੀ ਹਾਲ ਹੋਣਾ ਹੈ ਛੋਟੇ ਸਾਹਿਬਜ਼ਾਦਿਆਂ ਦਾ ਭਾਜੀ। ਉਹਨੂੰ ਵੀ ਚੇਤੇ ਕਰਦੇ ਹੋਏ ਇੱਕ ਇਹ ਛੋਟੀ ਜੀ ਪਲੱਸ ਸਾਡਾ ਵੀਰ, ਉਹ ਤੇ ਰੱਬ ਨੇ ਤੇ ਪਰ ਇਹ ਵੀ ਸਾਡੇ ਦਿਲ ਨੂੰ ਛੂਹਣ ਵਾਲਾ ਵੀਰ ਹੈ ਭਾਜੀ। ਤੇ ਇਸੇ ਕਰਕੇ ਸਪੈਸ਼ਲ ਰਾਈਡ ਮੈਂ ਪਲਾਨ ਕੀਤੀ ਸੀ, ਜਿਹੜੇ ਦਿੱਲੀਓਂ, ਹਰਿਆਣਿਓਂ, ਪਲੱਸ ਪੰਜਾਬ ਤੋਂ ਤੇ then Patna ਤੋਂ, ਈਵਨ ਦੁਬਈ ਤੱਕਰ ਦੇ ਰਾਈਡਰ ਅੱਜ ਆਏ ਆ, ਜਿਨ੍ਹਾਂ ਨੂੰ ਅਸੀਂ ਸਾਰੇ ਮਿਲੇ ਆ ਭਾਜੀ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਅੱਗੋਂ ਦੀ ਵੀ ਇਹੋ ਜਿਹੀ ਰਾਈਡਾਂ ਜੋ ਜੋ ਮੈਂ ਕਰ ਸਕਦਾ ਵਾਂ, ਉਹ ਮੈਂ ਕਰਾਂਗਾ। ਔਰ ਨਾਲੇ ਵੀਰ ਦੇ ਇੱਕ ਖਾਸ ਮੈਸੇਜ ਸੀ ਪੰਜਾਬੀ ਮਾਂ ਬੋਲੀ, ਦੂਜੀ ਸੀ ਪੱਗ। ਇਸ ਚੀਜ਼ ਦਾ ਮੈਂ ਵੀਰੇ ਦਾ ਧੰਨਵਾਦ ਕਰਦਾ, ਜਿਹੜੀ ਪੱਗ ਜਿਹੜੇ ਜਵਾਕ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਵੀ ਵੀਰੇ ਪੱਗ ਬੰਨ੍ਹਣੀ ਸ਼ੁਰੂ ਕਰਤੀ। ਨਾਲੇ ਪੰਜਾਬੀ ਮਾਂ ਬੋਲੀ ਨੂੰ ਮੈਂ ਰੈਪਰੈਜ਼ੈਂਟ ਕਰਦਾ ਰਹੂੰਗਾ ਔਰ ਅੱਗੇ ਕਰਦਾ ਰਹਾ। ਇਹੀਓ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ।
ਅ, ਕਿਹੜੀ ਜਗ੍ਹਾ ਤੋਂ ਆਏ ਬਾਈ?
ਆਪਾਂ ਆਏ ਆ ਭਾਜੀ ਸਪੈਸ਼ਲ ਦਿੱਲੀ ਤੋਂ।
ਅੱਛਾ, ਅ, ਕੀ ਸੀਗਾ ਸਾਰਾ ਇਹ ਟ੍ਰਿਬਿਊਟ ਦੇਣ ਦਾ?
ਭਾਜੀ, ਇਹ ਇੱਕ ਸਪੈਸ਼ਲ ਬਹੁਤ ਟਾਈਮ ਤੋਂ ਮੇਰੇ ਦਿਲ ਦਿਮਾਗ 'ਚ ਤੇ ਕੀ ਕਹਾਂ, ਪਰ ਰਾਤੀ ਨੂੰ ਮੈਨੂੰ ਨੀਂਦਰ ਨਹੀਂ ਪੈਂਦੀ ਸੀ ਭਾਜੀ। ਇਹ ਰਾਈਡ ਕਰਨ ਦਾ ਮੇਰੇ ਮਤਲਬ ਨੀਂਦਰ ਜਦ ਤੱਕ ਇੱਧਰ ਨਹੀਂ ਪਹੁੰਚਿਆ ਨਾ, ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਨਾਲੇ ਮੇਰੇ ਵੀਰ ਇੱਧਰ ਮੇਰੇ ਨਾਲ ਆਏ ਹੈ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਵਾ।
ਕਿੰਨੇ ਰਾਈਡਰ ਸੀ, ਕਿੰਨੇ ਦਿਨ ਦਾ ਟੂਰ ਸੀ, ਕਿੰਨੇ?
ਭਾਜੀ, ਦਿੱਲੀਓਂ ਤੇ ਜ- ਹੋਣ ਨੂੰ ਤਾਂ ਇੱਕ ਦਿਨ ਲੱਗਦਾ, ਲੇਕਿਨ ਅਸੀਂ ਸਪੈਸ਼ਲੀ ਇਸ ਕਰਕੇ ਦੋ ਦਿਨ ਕੀਤੇ ਆ ਤਾਂ ਕਿ ਕੋਹਰੇ ਦਾ ਟਾਈਮ ਹੈ, ਠੰਡ ਦਾ ਵੇਲਾ ਹੈ। ਇਸੇ ਕਰਕੇ ਬਾਈ ਰੱਬ ਝੂਠ ਨਾ ਬੁਲਾਵੇ, ਮੈਂ ਇੱਕ ਜਗ੍ਹਾ ਇੱਧਰੋਂ ਦੀ ਪੰਜਾਹ ਸੱਠ ਕਿਲੋਮੀਟਰ ਪਹਿਲੇ ਇੱਕ ਅਸੀਂ ਜਗ੍ਹਾ ਰਾਤੀ ਸੋਏ ਆ। ਉੱਥੇ ਸਾਰੇ ਵੀਰ ਕਮਰੇ 'ਚ ਸੁੱਤੇ ਆ, ਅਸੀਂ ਪਿਓ ਪੁੱਤ ਬਾਹਰ ਮੰਜੀ ਡਾਹ ਕੇ, ਕੰਬਲ ਲੈ ਕੇ ਤੇ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਛੋਟੀ ਜਿਹੀ ਆਪਣੇ ਮਨੋਂ ਫੀਲ ਕੀਤੀ ਹੈ ਕਿ ਠੰਡੀ ਠੰਡ ਕਿੱਦਾਂ ਹੁੰਦੀ ਹੈ ਔਰ ਕਿਸ ਵੇਲੇ ਉਸ ਵੇਲੇ ਕੀ ਹਾਲ ਹੋਣਾ ਹੈ ਛੋਟੇ ਸਾਹਿਬਜ਼ਾਦਿਆਂ ਦਾ ਭਾਜੀ, ਉਹਨੂੰ ਵੀ ਚੇਤੇ ਕਰਦੇ ਹੋਏ ਇੱਕ ਇਹ ਛੋਟੀ ਜਿਹੀ, ਪਲੱਸ ਸਾਡਾ ਵੀਰ, ਉਹ ਤੇ ਰੱਬ ਨੇ ਤੇ ਪਰ ਇਹ ਵੀ ਸਾਡੇ ਦਿਲ ਨੂੰ ਛੂਹਣ ਵਾਲਾ ਵੀਰ ਹੈ ਭਾਜੀ। ਤੇ ਇਸੇ ਕਰਕੇ ਸਪੈਸ਼ਲ ਰਾਈਡ ਮੈਂ ਪਲਾਨ ਕੀਤੀ ਸੀ, ਜਿਹੜੇ ਦਿੱਲੀਓਂ, ਹਰਿਆਣਿਓਂ, ਪਲੱਸ ਪੰਜਾਬ ਤੋਂ ਤੇ then Patna ਤੋਂ, ਈਵਨ ਦੁਬਈ ਤੱਕਰ ਦੇ ਰਾਈਡਰ ਅੱਜ ਆਏ ਹੈ, ਜਿਨ੍ਹਾਂ ਨੂੰ ਅਸੀਂ ਸਾਰੇ ਮਿਲੇ ਹਾਂ ਭਾਜੀ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਅੱਗੋਂ ਦੀ ਵੀ ਇਹੋ ਜਿਹੀ ਰਾਈਡਾਂ ਜੋ ਜੋ ਮੈਂ ਕਰ ਸਕਦਾ ਵਾਂ, ਉਹ ਮੈਂ ਕਰਾਂਗਾ। ਔਰ ਨਾਲੇ ਵੀਰ ਦੇ ਇੱਕ ਖਾਸ ਮੈਸੇਜ ਸੀ ਪੰਜਾਬੀ ਮਾਂ ਬੋਲੀ, ਦੂਜੀ ਸੀ ਪੱਗ। ਇਸ ਚੀਜ਼ ਦਾ ਮੈਂ ਵੀਰੇ ਦਾ ਧੰਨਵਾਦ ਕਰਦਾ, ਜਿਹੜੀ ਪੱਗ ਜਿਹੜੇ ਜਵਾਕ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਵੀ ਵੀਰੇ ਪੱਗ ਬੰਨ੍ਹਣੀ ਸ਼ੁਰੂ ਕਰਤੀ। ਨਾਲੇ ਪੰਜਾਬੀ ਮਾਂ ਬੋਲੀ ਨੂੰ ਮੈਂ ਰੈਪਰੈਜ਼ੈਂਟ ਕਰਦਾ ਰਹੂੰਗਾ ਔਰ ਅੱਗੇ ਕਰਦਾ ਰਹਾਂ। ਇਹੀਓ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ।